ਲੈ ਵੀ ਮਿੱਤਰਾ, ਗਲਾਰੀ ਵਢਾਉਣੀ ਪੈਣੀ ਆ। ਉਹ ਵੇ ਕਿੱਥੇ ਆਉਂਦਾ ਉਹ ਨਟ, ਕੰਮ ਹੋ ਗਿਆ ਜ਼ਿਆਦਾ ਲੰਮਾ। ਹੁਣ ਉਹ ਚੱਲਿਆ ਬਣਾਉਣ। ਆਹ ਮੋਟਰਸਾਈਕਲ ਆ ਉਹ, ਆਹ ਮੋਟਰਸਾਈਕਲ ਅੱਜ ਦੀ ਅਸੀਂ ਗੱਲ ਕਰਨੇ ਆ, ਲੈ ਕੇ ਆਉਣਾ। ਇਹਦੇ ਵੀਲ ਬਹੁਤ ਵਧੀਆ ਪਏ ਆ। ਕੱਲ ਪੰਜਾਬੀ ਕੀ ਹਾਲ ਚਾਲ ਆ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਸ਼ੁਰੂਆਤ। ਤੇ ਆਪਾਂ ਚੱਲੇ ਆ ਮੋਟਰਸਾਈਕਲ ਦਾ ਕੰਮ ਕਰਾਉਣ, ਗਲਾਰੀ ਪਾਉਣ ਚੱਲੇ ਮੋਟਰਸਾਈਕਲ ਦੀ, ਜਿਹੜੀ ਕੱਲ੍ਹ ਦੀ ਲਿਆਂਦੀ, ਵਾਹਵਾ ਦਿਨਾਂ ਦੀ ਲਿਆਂਦੀ, ਕੱਲ੍ਹ ਦੀ ਤੇ ਨਹੀਂ। ਤੇ ਇੱਕ ਨਾ ਕੱਲ੍ਹ ਆਪਣਾ ਟੁੱਟ ਗਿਆ ਫੋਨ ਤੇ ਥੋੜ੍ਹੀ ਜਿਹੀ ਲੱਗ ਗਈ ਸੱਟ, ਤੇ ਕੱਲ੍ਹ ਦਾ ਵਲੌਗ ਅੱਧਾ ਬਣਿਆ ਪਿਆ ਸੀ ਤੇ ਉਹ ਫਿਰ ਆਏ ਆ ਕਿ ਚਲੋ ਨਵਾਂ ਬਣਾ ਲਈਏ, ਤੇ ਉਹ ਵਲੌਗ ਛੱਡਤਾ ਉੱਥੇ ਹੀ।
ਹੋੜਾ ਲਾ ਦੇ, ਹੋੜਾ ਲਾ, ਹੋੜਾ।
ਤੇ ਨਵਾਂ ਕੱਲ੍ਹ ਦਾ ਅੱਜ ਪਾਉਣਾ ਸੀ ਤੇ ਉਹ ਲੱਗ ਗਈ ਸੱਟ ਤੇ ਇੱਕ ਟੁੱਟ ਗਿਆ ਫੋਨ, ਤੇ ਉਹ ਫਿਰ ਫੋਨ ਟੁੱਟਣ ਕਰਕੇ ਵਲੌਗ ਨਹੀਂ ਬਣਿਆ। ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਲੈ ਮਿੱਤਰਾ, ਚਲੇ ਗਏ ਕੰਮ ਕਰਾਉਣ, ਗਲਾਰੀ ਪਾਉਣੀ ਸੀ। ਵਾਹਵਾ ਦਿਨਾਂ ਦਾ ਲਾਰਾ ਲਾ ਕੇ ਰੱਖਿਆ ਮਿਸਤਰੀ ਨੇ, ਅੱਜ ਪਾ ਦਿੰਨੇ, ਕੱਲ੍ਹ ਪਾ ਦਿੰਨੇ।
ਅੱਜ ਬਾਅਦ ਆ ਵੀ ਲਾਈਟ ਲੱਗ ਜਾਣੀ।
ਤੇ ਇੱਕ ਨਾ ਛੈ ਲੈ ਕੇ ਆਉਣੀ ਆ ਅੱਜ, ਜਾਂ ਲਾਈਟਾਂ ਤੋਂ ਬਾਅਦ ਲੈ ਕੇ ਆਵਾਂਗੇ ਜਾਂ ਲਾਈਟਾਂ ਤੋਂ ਪਹਿਲਾਂ ਲੈ ਕੇ ਆਵਾਂਗੇ। ਲਾਈਟਾਂ ਵੀ ਕਰਾ ਦਿੰਦੀਆਂ ਅੱਜ, ਵੇਖੋ ਜੇ ਪਹਿਲਾਂ ਲੈ ਕੇ ਆਉਣੇ ਠੀਕ ਹੈ, ਜੇ ਬਾਅਦ ਲੈ ਕੇ ਆਉਣੇ ਆ ਤੇ ਉਹ ਵੀ ਤਿਆਰ ਕਰਾਉਣਾ। ਜੇ ਉਹਦਾ ਸੈੱਟ ਸੁੱਟ ਆ ਗਿਆ, ਮੰਨ ਲਓ ਜੇ ਮੋਟਰਸਾਈਕਲ ਸੈੱਟ ਆ ਗਿਆ, ਲਿਆਉਣਾ ਮੋਟਰਸਾਈਕਲ ਹੀ ਆ, ਜੇ ਸੈੱਟ ਆ ਗਿਆ ਫਿਰ ਵੱਡੇ ਟਾਇਰ ਪਵਾ ਕੇ ਵੇਖਾਂਗੇ, ਜੇ ਚੱਲ ਗਿਆ ਤੇ ਚਲੋ ਮਿਲਦੇ ਹਾਂ। ਜੇ ਹੁਣ ਜਾਏਗਾ ਹੁਣ ਲੈ ਆਵਾਂਗੇ, ਨਹੀਂ ਤੇ ਲੈ ਅੱਜ ਲੈ ਕੇ ਆਉਣਾ ਬਸ। ਖੁੱਲ੍ਹ ਗਿਆ ਮੋਟਰਸਾਈਕਲ ਵੀ। ਕੀ ਸਮਾਚਾਰ ਹੈ ਹੁਣ?
ਨਹੀਂ, ਮਿਸਤਰੀ ਕਾਬੂ ਆ।
ਹੁਣ ਹੋਣ ਨਹੀਂ ਦਿਆ ਤੇ ਹੁਣ ਪੈ ਗਈ ਪਸੂੜੀ।
ਮਿਸਤਰੀ ਤਗੜਾ ਹੀ ਨਾ ਕਰ ਦੇਣਾ।
ਨਾ ਤਗੜੇ ਤੁਗੜੇ ਦਾ ਕੋਈ ਚੱਕਰ ਨਹੀਂ ਆ। ਉਹ ਹੱਥ ਪਰਾਂ ਕਰੀ ਮਿਸਤਰੀ। ਉਹ ਵੇ ਕਿੱਥੇ ਆਉਂਦਾ ਉਹ ਨਟ, ਇੱਥੋਂ ਰੱਟਾ ਪੈ ਗਿਆ, ਖੁੱਲ ਗਿਆ ਜੇ ਮੋਟਰਸਾਈਕਲ ਵੀ।
ਤੂੰ ਬਾਈ ਮਿਸਤਰੀ ਕੋ
ਹਾਂ ਦੱਸ ਮਿਸਤਰੀ ਹੁਣ ਜਗੜ ਬੰਦ ਕੰਮ ਕਰੀ। ਬੰਦ ਚੁੱਪ ਹੀ ਹੋ ਗਿਆ, ਜਗੜ ਬੰਦ ਕੀ ਕਰਨਾ ਉਹਨੇ।
ਇਹਨੂੰ ਹਿਸਾਬ ਲਾ ਲੈਣ ਦੇ ਨਾ, ਫਿਰ ਤੈਨੂੰ ਦੱਸੂਗਾ ਵੀ ਕਿਸ ਤਰ੍ਹਾਂ ਹੋਣੇ ਆ।
ਲੱਗੂ ਅੱਜ ਦੀ ਤਰੀਕ 'ਚ ਹਿਸਾਬ।
ਲੱਗ ਹੀ ਜਾਊ, ਕੋਈ ਪਤਾ ਨਹੀਂ। ਟੇਢਾ ਟੂਢਾ ਕਰਕੇ ਕੀਤਾ ਕਰਦੇ।
ਟੇਢਾ ਕਿੱਥੋਂ ਹੋ ਜੂ।
ਲੈ ਵੀ ਮੈਂ ਤੇਰਾ ਗਲਾਰੀ ਵਢਾਉਣੀ ਪੈਣੀ ਆ, ਗਲਾਰੀ ਤਰ੍ਹਾਂ ਸੁਤਰਨੀ। ਤੇ ਚੱਲਿਆ ਵਢਾਉਣ ਗਲਾਰੀ ਹੁਣ, ਮਿਸਤਰੀ ਆ ਵੀ ਚੱਲਿਆ ਗਲਾਰੀ ਬਣਾਉਣ।
ਉਹ ਵੀ ਕਿੱਥੇ ਪਿਆ।
ਚਲੋ ਕੀ ਸਮਝ ਆ ਰਿਹਾ, ਵੇਖਦੇ ਆ ਵੱਢੀ ਜਾਊਗੀ ਕਿ ਨਹੀਂ। ਕੰਮ ਹੋ ਗਿਆ ਜ਼ਿਆਦਾ ਲੰਮਾ ਤੇ ਹੁਣ ਉਹ ਚੱਲਿਆ ਬਣਵਾਉਣ, ਗਲਾਰੀ ਕਟਾਉਣੀ ਪੈਣੀ ਆ, ਫਿੱਟ ਨਹੀਂ ਆਉਣ ਦੀ ਪੂਰੀ। ਹੁਣ ਕੰਮ ਹੋ ਗਿਆ ਔਖਾ ਜ਼ਿਆਦਾ। ਵੇਖੋ ਹੁਣ ਚੱਲ ਹੀ ਬੰਦ, ਚੱਲ ਜਾਣ ਦੇ। ਲੈ ਵੀ ਮਿੱਤਰਾ, ਕੰਮ ਹੋ ਗਿਆ ਜ਼ਿਆਦਾ ਲੰਮਾ, ਕੱਟ ਕੱਟ ਗਏ ਵਾਲਾ।
ਹੁਣ ਤੁਰ ਕੇ ਆਏ।
ਤੇ ਹੁਣ ਤੁਰ ਕੇ ਆਉਂਦੇ ਆ ਤੇ ਲੰਗੇ ਵਾਹੀ ਆਉਂਦੇ, ਕੱਲ ਦੀ ਲੱਗੀ ਸੱਟ। ਤੇ ਕੀ
ਲੱਤ ਟੁੱਟੀ।
ਲੱਤ ਐਡੀ ਲੱਤ ਨਹੀਂ ਟੁੱਟੀ, ਕੱਲ ਦੀ ਸੱਟ ਲੱਗੀ ਆ, ਮਤਲਬ ਇੰਨੀ ਜ਼ਿਆਦਾ ਨਹੀਂ ਆ। ਤੇ
ਇੰਨੀ ਜ਼ਿਆਦਾ ਨਹੀਂ, ਪੰਜ ਚਾਰ ਇੱਟਾਂ ਵੱਜੀਆਂ ਲੱਤ 'ਚ।
ਕਿੱਥੇ ਪੰਜ ਚਾਰ ਇੱਟਾਂ ਹੁੰਦੀਆਂ। ਤੇ ਹੁਣ ਉਹਦਾ ਕੰਮ ਹੈ ਜ਼ਿਆਦਾ ਲੰਮਾ, ਉਹ ਕੱਟ ਕੱਟ ਕੇ ਕਰਕੇ ਤੇ ਫੇਰ ਪੈਣੀ ਆ।
ਤਿੰਨਾਂ ਘੰਟਿਆਂ ਨੂੰ ਮੋਟਰਸਾਈਕਲ ਮਿਲਣਾ।
ਤਿੰਨਾਂ ਚੌਂ ਘੰਟਿਆਂ ਨੂੰ ਮੋਟਰਸਾਈਕਲ ਮਿਲਣਾ ਤੇ ਉਹਨਾਂ ਦਾ ਦੂਜਾ ਮੋਟਰਸਾਈਕਲ ਫਿਰ ਲੈ ਆਉਣੇ ਆ, ਉਹ ਲਿਆਉਣਾ ਹੀ ਪੈਣਾ। ਤੇ ਚਲੋ ਵੇਖਦੇ ਆ, ਜੇ ਲੈਣ ਗਏ ਤੇ ਫਿਰ ਦਿਖਾਉਣੇ ਆ ਤੁਹਾਨੂੰ ਕਿਹੜਾ ਮੋਟਰਸਾਈਕਲ ਆ।
ਸਰਨਾ ਫਿਰ ਪਹਿਲਾਂ ਤੇ ਤੇਰੇ ਰੰਗ ਲਿਆਈਏ।
ਮਿੱਤਰਾ ਲੈ ਗਏ ਨੇ ਮੋਟਰਸਾਈਕਲ, ਜੇ ਬਣ ਗਿਆ ਹੋਇਆ ਤੇ ਤੇ ਦੂਜਾ ਮੋਟਰਸਾਈਕਲ ਵੀ ਲਿਆਂਦਾ ਗਿਆ, ਮੋਟਰਸਾਈਕਲ ਨਹੀਂ ਹੈਗਾ ਕੋਈ, ਉਹ ਥੋੜ੍ਹਾ ਖਰਾਬ ਆ, ਉਹਨੂੰ ਲਿਆਉਣਾ ਪੈਣਾ, ਲੱਤ ਲਾ ਗਈ। ਤੇ ਚਲੋ ਚੱਲਦੇ ਆ।
ਕਿਹੜਾ ਲਿਆਉਣਾ ਵਾ?
ਆਏ ਵੇਖ ਲਿਆ, ਜੇ ਉਹ ਮੋਟਰਸਾਈਕਲ ਬਣਿਆ ਹੋਇਆ ਫਿਰ ਆਹ ਘਰੇ ਫੜਾ ਕੇ ਬਾਪੂ ਨੂੰ, ਤੇ ਦੂਜਾ ਆਪਾਂ ਦੂਜਾ ਮੋਟਰਸਾਈਕਲ ਲੈ ਜਾਂਗੇ ਤੇ ਉੱਤੇ ਲੈ ਆਵਾਂਗੇ ਦੂਜਾ ਮੋਟਰਸਾਈਕਲ, ਲੱਤ ਲਾ ਕੇ ਲੈ ਆਵਾਂਗੇ। ਚਲੋ ਚੱਲਦੇ ਆ। ਉਹ ਪਹਿਲਿਆਂ ਵਲੋਗਾਂ 'ਚ ਵੀ ਮੋਟਰਸਾਈਕਲ ਆਇਆ ਸੀ, ਉਦੋਂ ਚੱਲਦਾ ਸੀ, ਹੁਣ ਖਰਾਬ ਹੋ ਗਿਆ ਹੈ। ਤੇ ਚਲੋ ਮਿਲਦੇ ਆ ਜਾ ਕੇ, ਜੇ ਬਣ ਗਿਆ ਤੇ ਫਿਰ ਉਹ ਫੜ ਕੇ ਆਪਾਂ ਉੱਧਰ ਚੱਲ ਜਾਂਗੇ ਮੋਟਰਸਾਈਕਲ ਲੈਣ। ਲੈ ਵੀ ਮੇਰਾ ਮੋਟਰਸਾਈਕਲ ਤਾਂ ਨਹੀਂ ਉਹ ਬਣਿਆ, ਉਹ ਉਸ ਤਰ੍ਹਾਂ ਦਾ ਉਸ ਤਰ੍ਹਾਂ ਖੜੋਤਾ, ਬੱਤੀ ਚੱਲ ਗਈ। ਤੇ ਚਲੋ ਹੁਣ ਵੇਖਦੇ ਆ, ਮੋਟਰਸਾਈਕਲ ਲੈ ਕੇ ਆਉਣੇ ਦੂਜਾ, ਤੇ ਚੱਲਦੇ ਆ ਉੱਧਰ ਮੋਟਰਸਾਈਕਲ ਲੈਣ। ਮੋਟਰਸਾਈਕਲ ਆ ਵੀ ਨਹੀਂ ਬਣਿਆ
ਵੀਰ ਤੋਂ ਦੁਕਾਨ ਤੇ ਨਾ ਹੋਵੇ ਵੀਰ।
ਉੱਧਰ, ਉੱਥੇ ਅੱਡੇ ਤੇ ਤੇ ਵੇਖ ਲਾ ਹੈਂ,
ਆਹੋ, ਵੇਖ ਆਈਏ। ਵੇਖ ਆਈਏ ਵੀ ਕਿਤੇ ਉੱਥੇ।
ਚੱਲ ਚੱਲਦੇ ਆ, ਵੇਖਦੇ ਆ ਕੀ ਸਮਾਚਾਰ ਹੈ। ਲੈਣ ਚੱਲੇ ਆ ਮੋਟਰਸਾਈਕਲ ਤੇ ਫੋਨ ਆਇਆ ਵੀ ਲੈ ਜਾ ਮੋਟਰਸਾਈਕਲ, ਘਰੇ ਖੜੋਤਾ ਹੈ। ਚਲੋ ਲੈਣ ਚੱਲਦੇ ਆ, ਤੁਹਾਨੂੰ ਦਿਖਾਉਣੇ ਕਿਹੜਾ ਮੋਟਰਸਾਈਕਲ ਆ, ਉਹ ਲੈ ਕੇ ਆਉਣੇ ਹੁਣ। ਆਹ ਮੋਟਰਸਾਈਕਲ ਆ ਉਹ, ਆਹ ਮੋਟਰਸਾਈਕਲ ਅੱਜ ਦੀ ਅਸੀਂ ਗੱਲ ਕਰਨੇ ਆ, ਲੈ ਕੇ ਆਉਣਾ। ਇਹ ਮੋਟਰਸਾਈਕਲ ਪਹਿਲਾਂ ਵੀ ਵਲੌਗ 'ਚ ਆਇਆ ਸੀ ਤੇ ਹੁਣ ਆ ਫੇਰ ਲੈ ਕੇ ਆਏ। ਵੈਸੇ ਤਿਆਰ ਕਰਾਉਣਾ ਹੈ ਜੇ ਹੋ ਗਿਆ ਤੇ, ਬਾਕੀ ਵੇਖੋ ਮਹਾਰਾਜ ਦੀ ਕਿਰਪਾ ਹੋਵੇ ਤੇ ਤਿਆਰ ਹੋ ਹੀ ਜਾਊਗਾ। ਆਹ ਮੋਟਰਸਾਈਕਲ ਆ ਜਿਹਦੀ ਗੱਲ ਕਰਨੇ ਆ, ਇਹ ਪਹਿਲਾਂ ਹੀ ਆਇਆ ਤੇ ਵੀਲ ਬਹੁਤ ਵਧੀਆ ਪਏ ਆ। ਤੇ ਇਹਨੂੰ ਹੁਣ ਕਰਦੇ ਆ ਰੈਡੀ, ਜੇ ਹੋ ਗਿਆ ਤੇ ਟਾਇਰਾਂ ਟੂਰਾਂ ਦਾ ਪੁੱਛ ਕੇ ਆਉਣੇ ਆ। ਬਾਕੀ ਵੇਖਣੇ ਆ ਕੀ ਸਮਾਚਾਰ ਆ, ਤੇ ਟਾਇਰਾਂ ਟੂਰਾਂ ਦਾ ਪੁੱਛ ਕੇ ਆਵਾਂਗੇ। ਕੱਲ੍ਹ ਜਾਵਾਂਗੇ ਸ਼ਾਇਦ ਭਿੱਖੀਵਿੰਡ ਤੇ ਟਾਇਰਾਂ ਦਾ ਪੁੱਛ ਕੇ ਆਉਣੇ। ਹੁਣ ਇਹਨੂੰ ਕਰਦੇ ਆ ਤਿਆਰ। ਚਲੋ ਆਪਾਂ ਦੂਜਾ ਮੋਟਰਸਾਈਕਲ ਵੀ ਲੈ ਕੇ ਆਉਣੇ। ਬੱਤੀ ਆ ਗਈ ਹੈ, ਬੱਤੀ ਦਾ ਕਰਕੇ ਕੰਮ ਰੁਕਿਆ ਸੀ ਤੇ ਮੋਟਰਸਾਈਕਲ ਲੈ ਕੇ ਆਉਣੇ ਆ, ਵੇਖਣੇ ਆ ਫਿਰ ਉਹਦਾ ਕੀ ਸਮਾਚਾਰ, ਭੱਜਦਾ ਭੁੱਜਦਾ ਕਿ ਨਹੀਂ।
Two hours later.
ਹਾਲੇ ਤੱਕ ਮੋਟਰਸਾਈਕਲ ਤਾਂ ਨਹੀਂ ਮਿਲਿਆ। ਉਹ ਕਹਿੰਦਾ ਸੀ ਕਿ ਗਲਾਰੀ ਫਿੱਟ ਨਹੀਂ ਹੁੰਦੀ ਤੇ ਗਲਾਰੀ ਆ ਗਈ ਨਿੱਕੀ ਤੇ ਗਲਾਰੀ ਫਿੱਟ ਵੀ ਨਹੀਂ ਆਉਂਦੀ ਵੈਸੇ, ਤੇ ਉਹਨੇ ਕੋਈ ਜੁਗਾੜ ਜਗੂੜ ਲਾਇਆ ਆ। ਤੇ ਵੇਖੋ ਹੁਣ ਮੋਟਰਸਾਈਕਲ ਅੱਜ ਮਿਲਦਾ ਜਾਂ ਕੱਲ੍ਹ ਮਿਲਦਾ। ਸੌ ਪਰਸੈਂਟ ਕੋਸ਼ਿਸ਼ ਰਹੂਗੀ ਅੱਜ ਹੀ ਲੈ ਕੇ ਆਈਏ, ਲਾਗੇ ਬਹਿ ਕੇ ਕੰਮ ਕਰਾ ਲਾਂਗੇ। ਤੇ ਗਲਾਰੀ ਦੇ ਵਿੱਚ ਬਸ ਵੈਲਡਿੰਗ ਹੋਣ ਵਾਲਾ ਸੀ, ਉਹ ਪੱਤਰੀ ਵੈਲਡਿੰਗ ਕਰਾ ਕੇ ਤੇ ਛੇਕ ਮਾਰਨਾ ਹੈ। ਜੇ ਜੇ ਹੋ ਗਿਆ ਹੋਇਆ ਤਾਂ ਫਿਰ ਲੈ ਕੇ ਆਉਣੇ ਆ। ਚਲੋ ਚੱਲਦੇ ਆ ਉੱਥੇ। ਮੋਟਰਸਾਈਕਲ ਗਿਆ ਬਣ ਤੇ ਲੈਦਰ ਨਹੀਂ ਪਏ। ਲੈਦਰ ਪਾਉਣ ਵਾਸਤੇ ਉਹ ਭਿੱਖੀਵਿੰਡ ਗਿਆ ਆ, ਇੱਥੋਂ ਮਿਲੇ ਨਹੀਂ। ਫਿਟਿੰਗ ਹੋ ਗਈ ਸਾਰੀ ਉਹਦੀ ਮੋਟਰਸਾਈਕਲ ਦੀ, ਮੰਨ ਲਓ ਗਲਾਰੀ ਦੀ ਫਿਟਿੰਗ ਹੋ ਗਈ ਆ, ਬਸ ਲੈਦਰ ਨਹੀਂ ਪਏ। ਤੇ ਲੈਦਰ ਅੱਜ ਗਿਆ ਵਾ, ਸਵੇਰ ਤੱਕ ਮਿਲ ਜੂਗਾ। ਤੇ ਬਾਕੀ ਦੂਜਾ ਮੋਟਰਸਾਈਕਲ ਆਪਾਂ ਕਰਦੇ ਹਾਂ ਰੈਡੀ, ਦੂਜਾ ਵੀ ਸਵੇਰੇ ਵੇਖ ਕੇ ਆਵਾਂਗੇ ਤੇ ਲਾਈਟਿੰਗ ਲੂਟਿੰਗ ਕਰਾ ਕੇ ਲਿਆਉਣੀ ਇੱਕ ਸਵੇਰੇ। ਤੇ ਦੂਜਾ ਮਨੀ ਵਾਲਾ ਮੋਟਰਸਾਈਕਲ ਵੀ ਹੋ ਗਿਆ, ਉਹ ਉਹਨੂੰ ਬਲੈਕ ਜੈਡ ਬਲੈਕ ਕਰਾ ਲਿਆਂਦਾ ਸਾਰਾ। ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਘਰੇ ਆ ਕੇ ਕਿ ਕੀ ਕਰਦੇ ਆ, ਕੀ ਸਮਾਂ ਜਾ ਰਿਹਾ। ਤੇ ਦੂਜਾ ਮੋਟਰਸਾਈਕਲ ਨੂੰ ਵੀ ਕਰਦੇ ਆ ਸ਼ਾਇਦ ਸੱਟ ਸੁੱਟ ਧੋਣੇ ਧਾਣੇ ਆ ਹੁਣ ਚੰਗੀਰੀ ਨਾਲ ਟੇਪਾ ਟੂਪਾ ਲਾਉਣੀ ਉਹਦੇ ਤੋਂ, ਟੇਪਾ ਟੂਪਾ ਲੱਗੀ ਟੈਂਕੀ ਤੇ, ਜੇ ਟੈਂਕੀ ਮਿਲ ਗਈ ਟੈਂਕੀ ਨਵੀਂ ਰਖਾ ਦਾਂਗੇ। ਤੇ ਬਾਕੀ ਟਾਇਰ ਟੂਰ ਤੇ ਸਹੀ ਹੈ ਵੈਸੇ, ਤੇ ਵੀਲ ਵੀ ਸੋਹਣੇ ਆ। ਤੇ ਮੇਰਾ ਦਾ ਟਾਇਰ ਜਾਂ ਵੱਡੇ ਪਵਾ ਦਈਏ। ਤੇ ਚਲੋ ਮਿਲਦੇ ਆ। ਅਸੀਂ ਮਿੱਤਰਾਂ ਹੁਣ ਇਹਦੀ ਤਿਆਰੀ ਆ ਬਣਵਾਉਣ ਦੀ। ਆਹ ਟੇਪਾ ਟੂਪਾ ਸਵੇਰੇ ਆਪਾਂ ਨਾ ਲਾ ਦੇਣੀ ਸਾਰੀ। ਆਹ ਟੇਪਾ ਟੂਪਾ ਐਂ ਚੰਗੀ ਰੀਝ ਨਾਲ ਇਹਨੂੰ ਸਾਫ਼ ਕਰ ਲੈਣਾ। ਇੱਥੋਂ ਟੈਂਕੀ ਇੱਕ ਲੀਕ ਆਵੇ ਤੇ ਇੱਕ ਇਹਦਾ ਨਾ ਇੰਜਣ ਉਂਜਣ ਹੋਣ ਵਾਲਾ ਤੇ ਪਲੱਗ ਤੇ ਇੱਥੇ ਮੰਨ ਲਓ ਇੱਥੇ ਹੀ ਹੋਵੇ ਨਾ, ਆਹ ਪਲੱਗ ਏਡੀ ਦੂਰ ਫੜਦਾ ਆ ਕਰੰਟ। ਤੇ ਬਾਕੀ ਮੂੰਹ ਮੈਂ ਹੈਂਡਲ ਹੁੰਡਲ ਸੈੱਟ ਕਰਾਵਾਂਗੇ ਤੇ ਸ਼ੀਟ ਸ਼ੂਟ ਤੇ ਆਹ ਚੀਜ਼ਾਂ ਇਹਨੂੰ ਇੱਕ ਵਾਰ ਬਲੈਕ ਬਲੂਕ ਕਰ ਦੇਣਾ ਸਾਰਾ। ਤੇ ਟਾਇਰ ਉੱਡੇ ਪਏ ਆ, ਟਾਇਰ ਨਵੇਂ ਪਵਾਵਾਂਗੇ। ਤੇ ਵੀਲ ਵੂਲ ਸੈੱਟ ਆ, ਵੀਲ ਦਾ ਨਹੀਂ ਕੋਈ ਚੱਕਰ। ਤੇ ਆਹ ਚੀਜ਼ਾਂ ਲਵਾ ਦੇਣੀਆਂ। ਟਾਇਰ ਤੇ ਬਹੁਤਾ ਜ਼ਿਆਦਾ ਹੀ ਕੰਮ ਖਰਾਬ ਆ, ਵੇਖੇ ਹੀ ਹੋਣੇ ਆ। ਤੇ ਵੀ ਮਹਾਰਾਜ ਕਰੇ ਕਿਰਪਾ, ਇਹਨੂੰ ਵੀ ਬਣਵਾ ਕੇ ਲਿਆਉਣੇ ਆ। ਤੇ ਫੇਰ ਇੱਕ ਉਹ ਉਹ ਨਾਲ ਦੇ ਕੋਲ ਰਹੂਗਾ ਪ੍ਰੀਤ ਕੋਲ, ਤੇ ਇੱਕ ਘਰੇ ਰੱਖ ਲਾਂਗੇ। ਜੇ ਉਹ ਖੜਨਾ ਉਹ ਲੈ ਜਾਊਗਾ ਤੇ ਜੇ ਖੜਨਾ ਉਹ ਇਹ ਲੈ ਜਾਇਆ ਕਰੂਗਾ। ਕਿਤੇ ਜਾਣਾ ਜਾਣਾ। ਇਹਦਾ ਨੰਬਰ ਪਲੇਟ ਵੀ ਹੈਗੀ ਆ ਤੇ ਕਾਗਜ਼ ਪੱਤਰ ਵੀ ਹੈਗੇ ਆ। ਨੰਬਰ ਪਲੇਟ ਤੇ ਕਾਗਜ਼ ਪੱਤਰ ਲਾਉਣੇ ਆ ਇਹਨੂੰ। ਤੇ ਬਾਕੀ ਮਹਾਰਾਜ ਕਿਰਪਾ ਕਰੇ ਤੇ ਬਣ ਹੀ ਜਾਵੇ। ਆਹ ਸਾਰਾ ਟੁੱਟਾ ਪਿਆ, ਕੱਢਿਆ ਨਹੀਂ ਬੜੇ ਚਿਰ ਦਾ। ਉਹ ਜੂਨ ਤੋਂ ਬਾਅਦ ਡੱਕਿਆ, ਵਾਹਵਾ ਚਿਰ ਦਾ ਹੀ ਡੱਕਿਆ, ਮੇਰੇ ਹਿਸਾਬ ਨਾਲ ਕੁਝ ਹੋ ਗਏ ਹੋਣੇ ਆ ਤਿੰਨ ਚਾਰ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਹੋਣਾ। ਬੜੇ ਚਿਰ ਦਾ ਡੱਕਿਆ ਮੋਟਰਸਾਈਕਲ, ਕੱਢਿਆ ਨਹੀਂ। ਚਲੋ ਕਿਤੇ ਹੋਵੇ ਆਵੇ ਹੱਥ ਸੂਤਰ ਤੇ ਇੰਜਣ ਉਂਜਣ ਕਰਾਈਏ ਇਹਦਾ। ਇੰਜਣ ਹੋਇਆ ਪਿਆ ਬਿਰਧ, ਤੇ ਇੰਜਣ ਉਂਜਣ ਤੇ ਟੈਕੀ ਟੂਕੀ ਰਖਾਉਣੇ ਆ। ਬਾਕੀ ਲਾਈਟਾਂ ਲੂਟਾਂ ਕਰਾਉਣੀਆਂ ਇਹਦੀਆਂ ਸੈੱਟ। ਤੇ ਚਲੋ ਇੱਥੇ ਕਰਦੇ ਹਾਂ ਬਲੌਗ the and. ਜੇ ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।